ਆਪੇ ਹਰਿ ਕਰਾਂਦੇ, ਆਪੇ ਗੋਰੰਦੀ, ਜੋ ਤਿਸ ਭਾਵੈ ਨਾਨਕਾ।
gurbani ਨੂੰ ਕਿੰਨੇ ਪਿਆਰ ਨਾਲ, ਮੁਹੱਬਤ ਨਾਲ ਸੁਣ ਰਿਹਾ ਹਨ।
ਭੰਨ ਤੋੜ ਕਰ ਸਕਦਾ ਕਿਸੇ ਵੀ ਧਾਰਮਿਕ ਸਥਾਨ ਤੇ ਜਾ ਕੇ।
ਇਹ ਤਾਂ ਕਲਯੁਗੀ ਜੀਵ ਨੇ ਜਿਨ੍ਹਾਂ ਨੇ ਬਸ ਆਪਦੇ ਸਵਾਰਥ ਵਾਸਤੇ, ਆਪਦੇ ਪੈਸੇ ਵਾਸਤੇ ਕਿਸੇ ਵੀ ਧਰਮ ਨੂੰ ਉਛਾਲ ਦੇਣਾ ਹੁੰਦਾ। ਜਿਹਨੇ ਆਪਦੀ ਚਾਲ ਚੱਲਣਾ, ਉਹਨੂੰ ਕੋਈ ਵੱਡਾ ਮਸਲਾ ਨਹੀਂ ਹੈ ਵੀ ਕਿੱਥੇ ਬੇਅਦਬੀ ਹੋ ਰਹੀ ਆ ਜਾਂ ਕਿਹੜਾ ਕੋਈ ਪ੍ਰਚਾਰਕ ਸਹੀ ਕੰਮ ਕਰ ਰਿਹਾ ਜਾਂ ਨਹੀਂ ਕੰਮ ਕਰ ਰਿਹਾ। ਦਿਮਾਗੀ ਪਰੇਸ਼ਾਨ ਵਾਲੇ ਬੰਦੇ ਨੂੰ ਤਾਂ ਇੰਨੀ ਸੁੱਧ-ਬੁੱਧ ਹੁੰਦੀ ਨਹੀਂ ਕਿ ਉਹ ਧਰਮ ਦੇ ਖਿਲਾਫ ਹੋ ਜਾਏ ਜਾਂ ਉਹ ਬੇਅਦਬੀ ਕਰੇ। 100% ਚੋਂ 95% ਦਿਮਾਗੀ ਪਰੇਸ਼ਾਨ ਲੋਕ ਆਉਂਦੇ ਨੇ, ਪਰ ਉਹਨਾਂ ਨੇ ਤਾਂ ਕਦੇ ਬੇਅਦਬੀ ਨਹੀਂ ਕੀਤੀ, ਉਹਨਾਂ ਨੇ ਕਦੇ ਕਿਸੇ ਦਾ ਨੁਕਸਾਨ ਨਹੀਂ ਕੀਤਾ।
ਜੀ ਜੀ।
ਇਹ ਪਲਾਂਟ ਕੀਤੇ ਹੁੰਦੇ ਨੇ ਬੰਦੇ ਜਿਹੜੇ ਕਿਤੇ ਨਾ ਕਿਤੇ ਕਿਤੇ ਬੇਅਦਬੀ ਕਰਤੀ ਜਾਂ ਕਿਸੇ ਦਾ ਧਰਮ ਦੇ ਨਾਂ 'ਤੇ ਨੁਕਸਾਨ ਕਰ ਦੇਣਾ।
ਕੋਈ ਨਸ਼ੇੜੀ ਹੋਵੇ, ਉਸਦਾ ਬ੍ਰੇਨ ਵਾਸ਼ ਕੀਤਾ ਗਿਆ ਹੋਵੇ, ਉਸਨੂੰ ਕਿਸੇ ਤਰ੍ਹਾਂ ਭੜਕਾਇਆ ਗਿਆ ਹੋਵੇ, ਕੋਈ ਲਾਲਚ ਦਿੱਤਾ ਗਿਆ ਹੋਵੇ।
ਹਾਈਪ ਇਸ ਗੱਲੋਂ ਦਿੱਤੀ ਜਾਂਦੀ ਹੁੰਦੀ ਹੈ ਵੀ ਬੇਅਦਬੀ ਕਰਨ ਵਾਲਾ ਕਿਹੜੇ ਧਰਮ ਦਾ ਬੰਦਾ।
ਲੋਕ ਨੇ ਜਿਹੜੇ ਉਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਖੁਸ਼ਹਾਲੀ ਆਵੇ। ਪਿਛਲੇ ਕੁਝ ਸਾਲਾਂ ਵਿੱਚ ਪੰਜਾਬ ਦੇ ਵਿੱਚ ਬੇਅਦਬੀ ਦੀਆਂ ਘਟਨਾਵਾਂ ਵਿੱਚ ਕਾਫੀ ਜ਼ਿਆਦਾ ਵਾਧਾ ਹੋਇਆ ਹੈ। ਜ਼ਿਆਦਾਤਰ ਮਾਮਲਿਆਂ ਵਿੱਚ ਅਕਸਰ ਇਹ ਕਹਿ ਦਿੱਤਾ ਜਾਂਦਾ ਹੈ ਕਿ ਜਿਹੜਾ ਦੋਸ਼ੀ ਹੈ ਉਹ ਮਾਨਸਿਕ ਤੌਰ ਉੱਤੇ ਪਰੇਸ਼ਾਨ ਸੀ, ਲੇਕਿਨ ਇੱਕ ਮਸਤਾਨੇ ਨੌਜਵਾਨ ਦੀ ਵੀਡੀਓ ਸਾਹਮਣੇ ਆਈ ਹੈ ਜਿਸਨੇ ਇਹਨਾਂ ਘਟਨਾਵਾਂ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਨੇ ਜਿਹੜੇ ਉਹ ਖੜ੍ਹੇ ਕੀਤੇ ਨੇ। ਤਾਂ ਸਭ ਤੋਂ ਪਹਿਲਾਂ ਉਸ ਵੀਡੀਓ ਉੱਤੇ ਨਜ਼ਰ ਮਾਰਦੇ ਹਾਂ।
ਆਪੇ ਹਰਿ ਕਰਾਂਦੇ, ਆਪੇ ਗੋਰੰਦੀ, ਜੋ ਤਿਸ ਭਾਵੈ ਨਾਨਕਾ, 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 ਸਾਈ ਗੱਲ ਸਾਈ ਗੱਲ।
ਪ੍ਰੋਗਰਾਮ ਗੱਲ ਚੋਂ ਗੱਲ ਵਿੱਚ ਤੁਹਾਡਾ ਸਵਾਗਤ ਹੈ। ਤਾਂ ਮੇਰੇ ਨਾਲ ਮੇਰੇ ਸਹਿਯੋਗੀ ਜਸਪ੍ਰੀਤ ਮੌਜੂਦ ਨੇ, ਤਾਂ ਇਸ ਗੰਭੀਰ ਮਸਲੇ ਉੱਤੇ ਚਰਚਾ ਕਰਦੇ ਹਾਂ। ਜਸਪ੍ਰੀਤ, ਕਿਵੇਂ ਦੇਖਦੇ ਹੋ, ਅਕਸਰ ਹੀ ਬੇਅਦਬੀ ਦੇ ਮਾਮਲੇ ਵਿੱਚ ਕਹਿ ਦਿੱਤਾ ਜਾਂਦਾ ਹੈ ਕਿ ਦੋਸ਼ੀ ਹੈ ਜਿਹੜਾ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਸੀ। ਅਗਰ ਆਪਾਂ ਇਸ ਵੀਡੀਓ ਦੀ ਗੱਲ ਕਰੀਏ ਤਾਂ ਇੱਕ ਮਸਤਾਨਾ ਬੱਚਾ ਹੈ ਜਿਹੜਾ ਉਹ kirtan ਦੇ ਵਿੱਚ ਬੈਠਾ ਹੁੰਦਾ ਹੈ ਅਤੇ ਆਪਣੇ ਹਿਸਾਬ ਨਾਲ ਉਹ kirtan ਦਾ ਆਨੰਦ ਮਾਣ ਰਿਹਾ ਹੁੰਦਾ ਹੈ। ਇੱਕ ਪਾਸੇ ਲੋਕਾਂ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਇਹ ਮਾਨਸਿਕ ਤੌਰ ਤੇ ਪਰੇਸ਼ਾਨ ਸੀ, ਇਹਨੇ ਬੇਅਦਬੀ ਕਰ ਦਿੱਤੀ, ਤਾਂ ਉਹ ਵੀ ਤਾਂ ਵਿਚਾਰਾ ਇੱਕ ਵੱਡੇ ਚੈਲੰਜ ਦਾ ਸਾਹਮਣਾ ਕਰ ਰਿਹਾ ਹੈ।
ਬਲਵਿੰਦਰ, ਪਹਿਲੀ ਗੱਲ ਤਾਂ ਇਹ ਆ ਵੀ ਕਈ ਪਰਿਵਾਰ ਵੀ ਜਾਨ ਬਚਾਉਣ ਬਾਬਤ ਇਹ ਕਹਿ ਦਿੰਦੇ ਆ ਕਿ ਸਾਡਾ ਬੱਚਾ ਤਾਂ, ਜਿਵੇਂ ਪਿਛਲੇ 10 ਦਿਨ ਤੋਂ ਖਬਰ ਸਾਹਮਣੇ ਆਈ ਸੀ, ਸੰਗਰੂਰ ਦੀ ਮੈਂ ਵੀ ਖਬਰ ਸੀਗੀ, ਕਹਿੰਦੇ ਸੀਗੇ ਵੀ
ਜੀ ਜੀ ਜੀ। ਜੀਰੇ ਦੀ ਖਬਰ ਸੀ।
ਜੀਰੇ ਦੀ ਖਬਰ ਸੀ, ਸੰਗਰੂਰ ਵੀ ਘਟਨਾ ਵਾਪਰੀ ਸੀਗੀ ਜਦੋਂ, ਉਦੋਂ ਕਹਿੰਦੇ ਸੀਗੇ ਵੀ ਮਾਰਨ ਵਾਲੇ ਨੇ ਇਹ ਨਹੀਂ ਦੇਖਿਆ ਵੀ ਉਹ ਤਾਂ ਦਿਮਾਗੀ ਪਰੇਸ਼ਾਨ ਸੀ।
ਹਾਂਜੀ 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 ਹਾਂਜੀ।
ਪਰ ਬਹੁਤ ਸਾਰੇ ਇਹ ਮਾਮਲੇ ਸਾਹਮਣੇ ਆਉਂਦੇ ਆ ਕਿ ਦਿਮਾਗੀ ਪਰੇਸ਼ਾਨ ਵਾਲੇ ਬੰਦੇ ਨੂੰ ਤਾਂ ਇੰਨੀ ਸੁੱਧ-ਬੁੱਧ ਹੁੰਦੀ ਨਹੀਂ ਕਿ ਉਹ ਧਰਮ ਦੇ ਖਿਲਾਫ ਹੋ ਜੇ ਜਾਂ ਉਹ ਬੇਅਦਬੀ ਕਰੇ।
ਇੱਕ ਚੀਜ਼ ਹੋਰ ਵੀ ਹੈ ਨਾ, ਜੇ ਉਹ ਦਿਮਾਗੀ ਤੌਰ 'ਤੇ ਪਰੇਸ਼ਾਨ ਸੀ, ਉਹ ਉੱਥੇ ਭੰਨ ਤੋੜ ਕਰ ਸਕਦਾ ਕਿਸੇ ਵੀ ਧਾਰਮਿਕ ਸਥਾਨ 'ਤੇ ਜਾ ਕੇ, ਜਾਂ ਕੋਈ ਲਾਈਟ ਭੰਨਤੀ, ਕੋਈ ਪੱਖਾ ਭੰਨਤਾ ਜਾਂ ਕੋਈ ਦਰਵਾਜ਼ਾ ਭੰਨਤਾ, ਇਹ ਚੀਜ਼ ਤਾਂ ਆਪਾਂ ਮੰਨਦੇ ਹਾਂ, ਹੈ ਨਾ।
ਹਾਂ, ਆਪਦੇ ਆਪ ਦਾ ਵੀ ਨੁਕਸਾਨ ਕਰ ਸਕਦਾ।
ਹਾਂ, ਤਾਂ ਫਿਰ
ਪਰ ਜਿਹੜਾ ਇਹ ਟੈਗ ਲਾ ਦਿੰਦਾ ਵੀ ਜਿਹੜਾ ਦਿਮਾਗੀ ਪਰੇਸ਼ਾਨ ਬੰਦਾ ਉਹੀ ਬੇਅਦਬੀ ਕਰਦਾ, ਇਹ ਤਾਂ ਜਿਹੜੇ ਫਕੀਰ ਲੋਕ ਨੇ ਜਾਂ ਮਸਤਾਨੇ ਬੰਦੇ ਨੇ, ਇਹ ਤਾਂ ਉਹਨਾਂ ਦੇ ਵੀ ਕਲੰਕ ਲਾਉਣ ਵਾਲੀ ਗੱਲ ਆ ਕਿ ਇਹ ਤਾਂ ਯਾਰ ਵੀ ਦਿਮਾਗੀ ਪਰੇਸ਼ਾਨ ਬੰਦੇ ਨੇ, ਇਹ ਤਾਂ ਬੇਅਦਬੀ ਹੀ ਕਰਦੇ ਨੇ। ਪਰ ਆਪਾਂ ਇਹ ਵੀ ਦੇਖ ਰਹੇ ਹਾਂ ਵੀ ਦੇਖੋ ਵੀ ਕਿਵੇਂ ਰੱਬ ਦੇ ਰੰਗ 'ਚ ਰੰਗਿਆ ਪਿਆ ਬੰਦਾ।
ਉਹ ਇੱਕ ਚੀਜ਼ ਹੋਰ ਹੈ, ਇੱਕ ਸੰਸਥਾ ਹੈ ਮਨੁੱਖਤਾ ਦੀ ਸੇਵਾ, ਤੁਸੀਂ ਦੇਖਿਆ ਹੋਣਾ ਉਹ ਦਰਬਾਰ ਸਾਹਿਬ ਗਏ ਸੀ, ਉਹ ਸਾਰੇ ਉਹਨਾਂ ਦਾ ਜਿੰਨੇ ਵੀ ਪਰਿਵਾਰ ਦੇ ਮੈਂਬਰ ਨੇ ਸਾਰੇ ਦਰਬਾਰ ਸਾਹਿਬ ਗਏ ਸੀ, ਕਿੰਨੇ ਪਿਆਰ ਦੇ ਨਾਲ ਸਾਰੇ ਨਤਮਸਤਕ ਹੋਏ ਸੀ, ਤਾਂ ਉਹ ਵੀ ਤਾਂ ਵੱਡੇ ਚੈਲੰਜਾਂ ਦਾ ਸਾਹਮਣਾ ਕਰ ਰਹੇ ਨੇ।
ਜੀ। ਬਿਲਕੁਲ ਬਿਲਕੁਲ। ਜਿਹੜੇ ਤੁਸੀਂ ਗੁਰਪ੍ਰੀਤ ਮਿੰਟੂ ਹੋਣਾ ਦੀ ਗੱਲ ਕਰਦੇ ਹੋ ਵੀ ਉਹਨਾਂ ਦੇ ਪਰਿਵਾਰ 'ਚ ਬਹੁਤ ਸਾਰੇ, ਜੇ ਉੱਥੇ 100 ਬੰਦਾ ਉਸ ਸੰਸਥਾ 'ਚ ਜੇ ਕੋਈ ਮਰੀਜ਼ ਹੈ ਤਾਂ ਉਹਨਾਂ 'ਚੋਂ 95% ਆਪਾਂ ਕਹਿ ਸਕਦੇ ਹਾਂ, 100% 'ਚੋਂ 95% ਦਿਮਾਗੀ ਪਰੇਸ਼ਾਨ ਲੋਕ ਆਉਂਦੇ ਨੇ।
ਜੀ ਜੀ ਜੀ
ਪਰ ਉਹਨਾਂ ਨੇ ਤਾਂ ਕਦੇ ਬੇਅਦਬੀ ਨਹੀਂ ਕੀਤੀ, ਉਹਨਾਂ ਨੇ ਕਦੇ ਕਿਸੇ ਦਾ ਨੁਕਸਾਨ ਨਹੀਂ ਕੀਤਾ।
ਜੀ
ਜਿਹੜੇ ਵੀ ਸੰਸਥਾਵਾਂ 'ਚ ਆਪਾਂ ਦੇਖਦੇ ਹਾਂ, ਉਹ ਯਾਰ ਆਪਦੇ ਆਪ ਦੇ ਨਾਲ ਫਾਈਟ ਆ ਉਹਨਾਂ ਦੀ। ਉਹ ਨਹੀਂ ਚਾਹੁੰਦੇ ਕਿਸੇ ਦਾ ਨੁਕਸਾਨ ਹੋਵੇ, ਉਹ ਤਾਂ ਲੁਕਦੇ ਨੇ ਲੋਕਾਂ ਤੋਂ, ਕਿਉਂਕਿ ਉਹਨਾਂ ਨੇ ਜਿਵੇਂ ਕਹਿੰਦੇ ਹੁੰਦੇ ਵੀ ਜਿਹੜੇ ਬੰਦੇ ਨੇ ਰੱਬ ਦੇ ਨੇੜੇ ਹੋ ਗਿਆ ਜਾਂ ਜਿਹਨੂੰ ਕੋਈ ਮਸਲਾ ਹੀ ਨਹੀਂ ਹੈ ਕਿਸੇ ਨਾਲ, ਉਹ ਬੰਦਾ ਚੁੱਪ ਹੋ ਜਾਂਦਾ।
ਜੀ।
ਇਹ ਪਲਾਂਟ ਕੀਤੇ ਹੁੰਦੇ ਨੇ ਬੰਦੇ ਜਿਹੜੇ ਕਿਤੇ ਨਾ ਕਿਤੇ ਕਿਤੇ ਬੇਅਦਬੀ ਕਰਤੀ ਜਾਂ ਕਿਸੇ ਦਾ ਧਰਮ ਦੇ ਨਾਂ 'ਤੇ ਨੁਕਸਾਨ ਕਰ ਦੇਣਾ, ਇਹ ਬੰਦੇ ਪਲਾਂਟ ਕੀਤੇ ਜਾਂਦੇ ਨੇ।
ਬਈ ਇੱਕ ਚੀਜ਼ ਮੰਨਦੇ ਹੋ ਕਿ ਮੰਨ ਲਓ ਅੱਜ ਕੱਲ੍ਹ ਸਾਡਾ ਯੂਥ ਆ ਜਿਹੜਾ ਨਸ਼ੇ ਵਿੱਚ ਡੁੱਬਿਆ ਹੋਇਆ ਏ, ਇਹ ਹੋ ਸਕਦਾ ਹੈ ਵੀ ਕੋਈ ਨਸ਼ੇੜੀ ਹੋਵੇ, ਉਸਦਾ ਬ੍ਰੇਨ ਵਾਸ਼ ਕੀਤਾ ਗਿਆ ਹੋਵੇ, ਉਸਨੂੰ ਕਿਸੇ ਤਰ੍ਹਾਂ ਭੜਕਾਇਆ ਗਿਆ ਹੋਵੇ, ਕੋਈ ਲਾਲਚ ਦਿੱਤਾ ਗਿਆ ਹੋਵੇ ਅਤੇ ਉਸ ਵੱਲੋਂ ਅਜਿਹੀ ਘਟਨਾ ਕਰ ਦਿੱਤੀ ਗਈ ਹੋਵੇ?
ਨਸ਼ੇੜੀ ਵੀ ਬਲਵਿੰਦਰ ਕਹਿ ਸਕਦੇ ਹਾਂ, ਲੋੜਵੰਦ ਵੀ ਕਹਿ ਸਕਦੇ ਹਾਂ। ਜਿਹੜੇ ਬੰਦੇ ਨੂੰ ਇਹ ਹੁੰਦਾ ਵੀ ਰੋਟੀ ਦਾ ਫਿਕਰ ਹੋਵੇ ਤੇ ਉਹ 500 500 ਹਜ਼ਾਰ ਦੇ ਪਿੱਛੇ, ਕਿਉਂਕਿ ਕਹਿੰਦੇ ਹੁੰਦੇ ਆ ਵੀ ਰੱਬ ਨੇੜੇ ਕਿ ਢਿੱਡ, ਬੰਦੇ ਨੂੰ ਢਿੱਡ ਪਹਿਲਾਂ ਨੇੜੇ ਹੁੰਦਾ।
ਜੀ ਜੀ। ਇੱਕ ਇੱਥੇ ਪਿੱਛੇ ਜੇ ਸ਼ਾਇਦ ਫਗਵਾੜੇ ਬੇਅਦਬੀ ਹੋਈ ਸੀ, ਜਿੱਥੇ ਨਿਹੰਗ ਸਿੰਘ ਮੰਗੂ ਮੱਠ ਦੇ ਵੱਲੋਂ ਉਸ ਬੇਅਦਬੀ ਕਰਨ ਵਾਲੇ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਸੀ।
ਤਾਂ ਉਸ ਨੌਜਵਾਨ ਦੀ ਇੱਕ ਵੀਡੀਓ ਸਾਹਮਣੇ ਆਈ ਸੀ ਜਿਸ ਦੇ ਵਿੱਚ ਉਹ ਦੱਸਦਾ ਸੀ ਕਿ ਉਹ ਨਸ਼ੇੜੀ ਹੈ ਅਤੇ ਫਲਾਣੇ ਬੰਦੇ ਨੇ ਉਸਨੂੰ ਭੇਜਿਆ ਹੈ।
ਹੂੰ
ਬੜੇ ਸਹੀ ਤਰੀਕੇ ਨਾਲ ਉਹਨੇ ਜਵਾਬ ਦਿੱਤੇ ਸੀ ਅਤੇ ਕੁਛ ਉਹ ਉਲਝਿਆ ਜਿਹਾ ਵੀ ਪ੍ਰਤੀਤ ਹੁੰਦਾ ਸੀ, ਘਬਰਾਇਆ ਹੋਇਆ ਵੀ ਸੀ, ਹੈ ਨਾ।
ਹੂੰ
ਕਾਫੀ ਚੀਜ਼ਾਂ ਸੀ। ਅਗਰ ਉਸ ਮਾਮਲੇ ਦੀ ਪ੍ਰੋਪਰ ਇਨਵੈਸਟੀਗੇਸ਼ਨ ਹੁੰਦੀ ਤਾਂ ਖੁਲਾਸੇ ਨੇ ਜਿਹੜੇ ਉਹ ਜ਼ਰੂਰ ਹੋ ਸਕਦੇ ਸੀ, ਲੇਕਿਨ ਗੁੱਸੇ ਵਿੱਚ ਆ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਹਾਲਾਂਕਿ ਇੱਕ ਵਾਰ ਤਾਂ ਸਾਰੀ ਸਿਚੁਏਸ਼ਨ ਆ ਜਿਹੜੀ ਉਹ ਸਾਂਭ ਲਈ ਗਈ ਸੀ।
ਨੁਕਸਾਨ ਹੋ ਜਾਣਾ ਕਿਸੇ ਧਰਮ ਦੇ ਨਾਂ 'ਤੇ, ਜ਼ਿਆਦਾਤਰ ਨੁਕਸਾਨ ਜਿਹੜੇ ਬੇਅਦਬੀਆਂ ਹੁੰਦੀਆਂ ਨੇ ਜਾਂ ਗੁਰੂ ਘਰਾਂ 'ਚ ਨੁਕਸਾਨ ਹੁੰਦੇ ਨੇ, ਜ਼ਿਆਦਾਤਰ ਉਹਨੂੰ ਹਾਈਪ ਇਸ ਗੱਲੋਂ ਦਿੱਤੀ ਜਾਂਦੀ ਹੁੰਦੀ ਹੈ ਵੀ ਬੇਅਦਬੀ ਕਰਨ ਵਾਲਾ ਕਿਹੜੇ ਧਰਮ ਦਾ ਬੰਦਾ।
ਜੀ। ਜੀ।
ਉਹਨਾਂ ਨੂੰ ਕੋਈ ਮਸਲਾ ਨਹੀਂ ਹੁੰਦਾ ਜਿਹਨੇ ਰੌਲਾ ਪਾਉਣਾ, ਉਹਨੂੰ ਇਹ ਹੁੰਦਾ ਵੀ ਕਿਹੜਾ ਗੱਲ ਨੂੰ ਹਾਈਪ ਦਿੱਤੀ ਜਾਵੇ।
ਜੀ।
ਜਿਹੜੇ ਇਹ ਆਪਾਂ ਹੁਣ ਵੀਡੀਓ ਦੇਖ ਰਹੇ ਹਾਂ ਵੀ ਇਹ ਵੀ ਤਾਂ ਆਪਾਂ ਕਹਿ ਹੀ ਸਕਦੇ ਵੀ ਮਾਨਸਿਕ ਕਿਤੇ ਨਾ ਕਿਤੇ ਕਮਜ਼ੋਰ ਆ, ਦਿਮਾਗੀ ਪਰੇਸ਼ਾਨ ਵੀ ਹੋ ਸਕਦਾ।
ਜੀ। ਜੀ।
ਪਰ ਤੁਸੀਂ ਇਹ ਦੇਖੋ ਵੀ ਉਹਦੇ 'ਚ ਕਿੰਨਾ ਜਜ਼ਬਾ ਮਹਾਰਾਜ ਦਾ, ਹੈ ਨਾ, ਉਹ gurbani ਨੂੰ ਕਿੰਨੇ ਪਿਆਰ ਨਾਲ ਮੁਹੱਬਤ ਨਾਲ ਸੁਣ ਰਿਹਾ, ਹੈ ਨਾ।
ਜੀ। ਜੀ।
ਉਹਨੂੰ ਦੇਖ ਕੇ ਐਂ ਲੱਗਦਾ ਵੀ ਯਾਰ ਨੇੜੇ ਤੇੜੇ ਜਿਹੜੇ ਬੰਦੇ ਨੋਰਮਲ ਬੈਠੇ ਨੇ ਉਹਨਾਂ ਨੂੰ ਦੇਖ ਕੇ ਲੱਗਦਾ ਵੀ ਉਵੇਂ ਨਹੀਂ ਭਿੱਜੇ, ਪਰ ਇਹ ਕਿੰਨੀ ਰੂਹ ਦੇ ਨਾਲ ਭਿੱਜ ਕੇ ਸ਼ਬਦ kirtan ਕਰ ਰਿਹਾ ਮੁੰਡਾ।
ਜੀ ਜੀ। ਇੱਕ ਚੀਜ਼ ਹੋਰ ਵੀ ਆ, ਬਹੁਤ ਸਾਰੇ ਪਿੰਡਾਂ 'ਚ, ਸ਼ਹਿਰਾਂ 'ਚ ਲੋਕ ਨੇ ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰ ਹੁੰਦੇ ਨੇ ਜਿਹੜੇ ਮਾਨਸਿਕ ਤੌਰ 'ਤੇ ਪਰੇਸ਼ਾਨ ਹੋਣ, ਤਾਂ ਉਹਨਾਂ ਘਰਾਂ ਦੇ ਵਿੱਚ ਚਾਹੇ ਉਹ ਹਿੰਦੂ ਦਾ ਘਰ ਹੋਵੇ, ਚਾਹੇ ਸਿੱਖ ਦਾ ਹੋਵੇ ਜਾਂ ਮੁਸਲਿਮ ਕਮਿਊਨਿਟੀ ਦਾ ਹੋਵੇ, ਤਾਂ ਧਾਰਮਿਕ ਰੀਤੀ ਰਿਵਾਜ਼ ਹੁੰਦੇ ਨੇ, ਹਵਨ ਵੀ ਹੁੰਦੇ ਨੇ, ਪਾਠ ਵੀ ਰਖਾਏ ਜਾਂਦੇ ਨੇ ਅਤੇ ਹੋਰ ਵੀ ਜਿਹੜੇ ਜਿਹੜੇ ਧਾਰਮਿਕ ਕਾਰਜ ਨੇ ਸਾਰੇ ਹੁੰਦੇ ਨੇ।
ਜੀ।
ਕਦੇ ਸੁਣਿਆ ਇੱਦਾਂ ਦਾ ਕੁਛ ਹੋਇਆ?
ਹੂੰ
ਨਹੀਂ ਹੁੰਦਾ ਨਾ।
ਨਹੀਂ ਹੁੰਦਾ, ਬਿਲਕੁਲ ਨਹੀਂ ਹੁੰਦਾ।
ਇਹ ਬਿਲਕੁਲ ਕੋਈ ਸਾਜ਼ਿਸ਼ ਤਾਂ ਡੂੰਘੀ ਹੈ, ਪਰ ਇੱਕ ਚੀਜ਼ ਇਹ ਵੀ ਸੋਚਣ ਵਾਲੀ ਹੈ ਕਿ ਘਟਨਾਵਾਂ ਜਿਹੜੀਆਂ ਇਹ ਇੰਨੀਆਂ ਜ਼ਿਆਦਾ ਵੱਧ ਕਿਉਂ ਗਈਆਂ? ਕਿਉਂਕਿ ਪਹਿਲਾਂ ਜਦੋਂ 2015 ਦੇ ਵਿੱਚ ਇਹ ਹੋਈ ਸੀ ਤਾਂ ਉਦੋਂ ਚੈਲੰਜ ਆ ਜਿਹੜਾ ਉਹ ਕੀਤਾ ਗਿਆ ਸੀ, ਡੇਰਾ ਪ੍ਰੇਮੀਆਂ ਦੇ ਸੰਬੰਧ ਨੇ ਜਿਹੜੇ ਉਸ ਘਟਨਾ ਨਾਲ ਸਾਹਮਣੇ ਆਏ ਸੀ। ਉਸ ਤੋਂ ਬਾਅਦ ਲਗਾਤਾਰ ਹੋ ਰਹੀਆਂ ਨੇ, ਵਾਰ-ਵਾਰ ਹੋ ਰਹੀਆਂ ਨੇ। ਇੱਕ ਥਾਂ 'ਤੇ ਤਾਂ ਇੱਕ ਪੱਤਰਕਾਰ ਨੇ ਕਹਿੰਦੇ ਖਬਰ ਬਣਾਉਣ ਦੇ ਮਾਰੇ ਹੀ ਬੇਅਦਬੀ ਕਰ ਦਿੱਤੀ ਸੀ।
ਇਹ ਉਹ ਬੰਦੇ ਨੇ ਜਿਨ੍ਹਾਂ ਨੂੰ ਉਹ ਕਿ ਇਹ ਕਿਸੇ ਧਰਮ ਦੇ ਨਹੀਂ ਕਹਿ ਸਕਦੇ ਬੰਦੇ, ਇਹ ਤਾਂ ਕਲਯੁਗੀ ਜੀਵ ਨੇ ਜਿਨ੍ਹਾਂ ਨੇ ਬਸ ਆਪਦੇ ਸਵਾਰਥ ਵਾਸਤੇ, ਆਪਦੇ ਪੈਸੇ ਵਾਸਤੇ ਕਿਸੇ ਵੀ ਧਰਮ ਨੂੰ ਉਛਾਲ ਦੇਣਾ ਹੁੰਦਾ।
ਜੀ। ਜੀ।
ਅਵਾਇਡ ਹੀ ਕਰਨਾ ਚਾਹੀਦਾ ਬਲਵਿੰਦਰ ਇਹਨਾਂ ਨੂੰ, ਵੱਧ ਤੋਂ ਵੱਧ ਅਵਾਇਡ ਕਰੋ, ਪਰ ਇਹਨਾਂ ਬੰਦਿਆਂ ਨੂੰ ਲੋਕਾਂ ਸਾਹਮਣੇ ਪੇਸ਼ ਕਰੋ ਜਿਹੜੇ ਬਿਰਤੀ ਦੇ ਨਾਲ ਕਿੰਨੀ ਡੂੰਘਾਈ ਦੇ ਨਾਲ ਸ਼ਬਦ kirtan ਕਰਦੇ।
ਜੀ। ਜੀ ਜੀ। ਬੇਅਦਬੀ ਦੇ ਮਸਲਿਆਂ ਦੀ ਗੱਲ ਕੀਤੀ ਜਾਵੇ ਤਾਂ ਕਿਤੇ ਨਾ ਕਿਤੇ ਇਹ ਵੀ ਆਸ਼ੰਕਾ ਜਤਾਈ ਜਾ ਰਹੀ ਹੈ ਕਿ ਕੁਛ ਲੋਕ ਨੇ ਜਿਹੜੇ ਉਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਖੁਸ਼ਹਾਲੀ ਆਵੇ, ਤਾਂ ਪੰਜਾਬ ਦਾ ਮਾਹੌਲ ਕਿਤੇ ਨਾ ਕਿਤੇ ਵਿਗਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਨੂੰ ਕਿਵੇਂ ਦੇਖਦੇ ਹੋ?
ਮਾਹੌਲ ਵਿਗਾੜਨਾ ਜਾਂ ਇਸ ਜਿਵੇਂ ਧਰਮ ਪ੍ਰਚਾਰ ਹੁੰਦੇ ਆ ਤੇ ਮਾਹੌਲ ਵਿਗਾੜਨਾ, ਇਹ ਪੈਰਲਲ ਹੀ ਚੱਲਦੇ ਨੇ ਬਲਵਿੰਦਰ।
ਜੀ ਜੀ
ਜੇ ਆਪਾਂ ਕਹਿ ਦਈਏ ਜਿੰਨਾ ਕੁ ਪ੍ਰਚਾਰ ਹੋਈ ਜਾਂਦਾ, ਉਨਾ ਕੁ ਕੂੜ ਪ੍ਰਚਾਰ ਵੀ ਤਾਂ ਉਨਾ ਹੀ ਹੋਈ ਜਾਂਦਾ।
ਜੀ।
ਇਹਨਾਂ ਚੀਜ਼ਾਂ ਨਾਲ ਅਧਿਆਤਮਿਕ ਬੰਦਿਆਂ ਨੂੰ ਕੋਈ ਫਰਕ ਨਹੀਂ ਪੈਂਦਾ। ਜਿਹਨੇ ਆਪਦੀ ਚਾਲ ਚੱਲਣਾ, ਉਹਨੂੰ ਕੋਈ ਵੱਡਾ ਮਸਲਾ ਨਹੀਂ ਹੈ ਵੀ ਕਿੱਥੇ ਬੇਅਦਬੀ ਹੋ ਰਹੀ ਆ ਜਾਂ ਕਿਹੜਾ ਕੋਈ ਪ੍ਰਚਾਰਕ ਸਹੀ ਕੰਮ ਕਰ ਰਿਹਾ ਜਾਂ ਨਹੀਂ ਕੰਮ ਕਰ ਰਿਹਾ। ਕੱਲ੍ਹ ਦੀ ਘਟਨਾ ਹੀ ਕਿੱਡੀ ਵੱਡੀ ਆ ਵੀ ਸ਼੍ਰੋਮਣੀ ਕਮੇਟੀ 'ਚ ਕੋਈ ਬੰਦਾ ਸੁਸਾਈਡ ਕਰ ਗਿਆ ਅਤੇ ਉਹਨੇ ਦੋਸ਼ ਲਾਏ ਆਪਦੇ ਵੱਡਿਆਂ 'ਤੇ ਵੀ ਮੈਨੂੰ ਤੰਗ ਪਰੇਸ਼ਾਨ ਕਰਦਾ ਸੀਗਾ।
ਜੀ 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 ਜੀ
ਇਹ ਛੋਟੀਆਂ ਗੱਲਾਂ ਨੇ, ਇਹਨਾਂ ਨੂੰ ਲੈ ਕੇ ਇਹ ਨਹੀਂ ਕਹਿ ਸਕਦੇ ਕਿ ਵੀ ਆਪਾਂ ਆਪਣਾ ਧਰਮ ਆ ਜਾਂ ਚਾਹੇ ਹਿੰਦੂ ਧਰਮ ਆ, ਚਾਹੇ ਇਸਲਾਮ ਆ, ਚਾਹੇ ਸਿੱਖ ਧਰਮ ਆ, ਵੀ ਗਿਰਾਵਟੀ ਵਾਲੇ ਪਾਸੇ ਨੂੰ ਜਾ ਰਿਹਾ।
ਜੀ।
ਜਿਹੜੀਆਂ ਚੀਜ਼ਾਂ ਜਿੱਥੇ ਪੋਜ਼ੀਟਿਵਿਟੀ ਆ, ਉੱਥੇ ਨੈਗੇਟਿਵਿਟੀ ਵੀ ਹੋਊਗੀ।
ਜੀ। ਇੱਕ ਸੋਸ਼ਲ ਮੀਡੀਆ ਦਾ ਬੜਾ ਅੱਜ ਕੱਲ੍ਹ ਦੌਰ ਚੱਲਦਾ ਨਾ, ਤਾਂ ਜਿਹੜੀ ਉਹ ਜਿਹਦੇ ਵਿੱਚ ਆਪਾਂ ਗੱਲ ਕਰਦੇ ਹਾਂ ਵੀ ਘਟਨਾ ਵਾਪਰੀ ਸੀ ਕਿ 19 ਸਾਲਾ ਮੁੰਡੇ ਦਾ ਕਤਲ ਕਰ ਦਿੱਤਾ ਗਿਆ ਸੀ ਬੇਅਦਬੀ ਤੋਂ ਬਾਅਦ, ਤਾਂ ਸਿੱਖ ਪਰਿਵਾਰ ਦਾ ਮੁੰਡਾ ਸੀ ਬਖਸ਼ੀਸ਼ ਸਿੰਘ ਉਸ ਦਾ ਨਾਮ ਸੀ।
ਹੂੰ ਹੂੰ ਜੀ।
ਅਤੇ ਮੈਂ ਕੱਲ੍ਹ ਇੱਕ ਵੀਡੀਓ ਦੇਖੀ ਸੋਸ਼ਲ ਮੀਡੀਆ 'ਤੇ, ਅਤੇ ਉਸ ਦੇ ਵਿੱਚ ਟਾਰਗੇਟ ਕੀਤਾ ਗਿਆ ਪੰਜਾਬੀਆਂ ਨੂੰ ਵੀ ਇੱਥੋਂ ਦੇ ਲੋਕ ਨੇ ਜਿਹੜੇ ਉਹ ਖਾਲਿਸਤਾਨੀ ਨੇ, ਇਹ ਇੱਦਾਂ ਨੇ, ਇਹ ਉੱਦਾਂ ਨੇ, ਦੇਖੋ ਇਹਨਾਂ ਨੇ ਕਿਵੇਂ ਬੁਰੀ ਤਰ੍ਹਾਂ ਇੱਕ ਹਿੰਦੂ ਨੌਜਵਾਨ ਦਾ ਕਤਲ ਕਰ ਦਿੱਤਾ, ਜਦਕਿ ਉਹ ਨੌਜਵਾਨ ਤਾਂ ਹਿੰਦੂ ਹੈ ਹੀ ਨਹੀਂ ਸੀ, ਉਹ ਤਾਂ ਸਿੱਖ ਸੀਗਾ।
ਹਾਂ।
ਤਾਂ ਜਿਹੜੇ ਕੁਛ ਲੋਕ ਨੇ ਜਿਹੜੇ ਉਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਖੁਸ਼ਹਾਲੀ ਆਵੇ ਜਾਂ ਫਿਰ ਸਿੱਖਾਂ ਖਿਲਾਫ ਕੂੜ ਪ੍ਰਚਾਰ ਕਰਦੇ ਨੇ, ਤਾਂ ਉਹਨਾਂ ਲੋਕਾਂ ਦੀ ਮਾਨਸਿਕਤਾ ਜਿਹੜੀ ਇੱਦਾਂ ਦੀ ਬਣੀ ਹੋਈ ਹੈ ਕਿ ਇਹਨਾਂ ਮੁੱਦਿਆਂ 'ਤੇ ਟਾਰਗੇਟ ਆ ਜਿਹੜਾ ਉਹ ਸਿੱਖਾਂ ਨੂੰ ਕੀਤਾ ਜਾਵੇ।
ਹੂੰ
ਵੱਡੇ ਪੱਧਰ 'ਤੇ ਚੀਜ਼ ਆ ਜਿਹੜੀ ਉਹ ਹੋ ਵੀ ਰਹੀ ਹੈ।
ਬਿਲਕੁਲ। ਹੂੰ
ਦੂਜੇ ਪਾਸੇ ਕਾਰਵਾਈਆਂ ਨੂੰ ਲੈ ਕੇ ਵੀ ਸਵਾਲ ਨੇ ਜਿਹੜੇ ਉਹ ਚੁੱਕੇ ਜਾ ਰਹੇ ਨੇ, ਸਖਤ ਸਜ਼ਾਵਾਂ ਦੀ ਮੰਗ ਆ ਜਿਹੜੀ ਉਹ ਵੀ ਕੀਤੀ ਜਾ ਰਹੀ ਹੈ ਕਿ ਭਾਵੇਂ ਕਿਸੇ ਵੀ ਧਰਮ ਦੀ ਬੇਅਦਬੀ ਹੋਵੇ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਆ ਜਿਹੜਾ ਉਹ ਲੈਣਾ ਚਾਹੀਦਾ ਹੈ। ਤਾਂ 1.5-2 ਸਾਲ ਪਹਿਲਾਂ ਮੋਰਿੰਡਾ ਦੇ ਵਿੱਚ ਵੀ ਸ਼ਰਾਬੀਆਂ ਦੇ ਵੱਲੋਂ ਇੱਕ ਮੰਦਿਰ ਦੇ ਵਿੱਚ ਬੇਅਦਬੀ ਕਰ ਦਿੱਤੀ ਗਈ ਸੀ, ਤਾਂ ਮੰਦਿਰ ਦੇ ਬਾਹਰ ਕੁਝ ਮੂਰਤੀਆਂ ਨੇ ਜਿਹੜੀਆਂ ਉਹ ਲੱਗੀਆਂ ਹੋਈਆਂ ਸਨ, ਉਹਨਾਂ ਦੇ ਵੱਲੋਂ ਉਹ ਮੂਰਤੀਆਂ ਨੇ ਜਿਹੜੀਆਂ ਉਹ ਖੰਡਿਤ ਕਰ ਦਿੱਤੀਆਂ ਗਈਆਂ ਸਨ।
ਹੂੰ
ਤਾਂ ਇਹ ਮਾਮਲੇ ਨੇ ਜਿਹੜੇ ਲੋਕਾਂ ਨੂੰ ਭੜਕਾ ਦਿੰਦੇ ਨੇ, ਕਈ ਵਾਰ ਲੋਕਾਂ ਦਾ ਵੱਡਾ ਨੁਕਸਾਨ ਵੀ ਹੋ ਜਾਂਦਾ ਹੈ।
ਬਿਲਕੁਲ।
ਤਾਂ ਜਿਹੜੇ ਗੋਲੀਕਾਂਡ ਪੰਜਾਬ ਦੇ ਵਿੱਚ ਵਾਪਰੇ ਨੇ, ਆਪਾਂ ਉਹਨਾਂ ਤੋਂ ਅੰਦਾਜ਼ਾ ਲਾ ਸਕਦੇ ਹਾਂ ਕਿ ਚੀਜ਼ਾਂ ਕਿੰਨੀਆਂ ਖਤਰਨਾਕ ਨੇ।
ਹੂੰ
ਤਾਂ ਬਾਕੀ ਦਰਸ਼ਕਾਂ ਤੋਂ ਵੀ ਜਾਣਨਾ ਚਾਹਾਂਗੇ ਕਿ ਉਹਨਾਂ ਦੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ ਅਤੇ ਪੰਜਾਬ ਦੇ ਵਿੱਚ ਹੋ ਰਹੀਆਂ ਬੇਅਦਬੀ ਦੀਆਂ ਘਟਨਾਵਾਂ ਵਾਸਤੇ ਉਹ ਕਿਸ ਨੂੰ ਜ਼ਿੰਮੇਵਾਰ ਮੰਨਦੇ ਨੇ।
ਬਿਲਕੁਲ।